ਤੇ ਇਹ ਰਾਹੋਂ ਰੋਡ ਦਾ ਪਹਿਲਾਂ ਵੀ ਬੁਰਾ ਹਾਲ ਸੀ, ਹੁਣ ਵੀ ਬੁਰਾ ਹਾਲ ਹੈ ਤੇ ਇਹਦਾ ਬੁਰਾ ਹਾਲ ਹੀ ਰਹਿਣਾ ਵਾ, ਇਹ ਨਹੀਂ ਹੋਣਾ ਤਾਂ ਰੋਡ।
ਕਿਉਂ?
ਇਹ ਪੈਸੇ ਖਾਣ ਵਾਲੇ ਬਹੁਤ ਆ ਯਾਰ, ਚੌਥੇ ਦਿਨ ਦਾ ਸੜਕ ਪੱਟ ਦਿੰਦੇ ਇਹ, ਤੀਜੇ ਦਿਨ ਕਹਿੰਦੇ ਨੇ ਜੀ ਇਹ ਗਟਰ ਪਾਉਣ ਵਾਲਾ ਰਹਿ ਗਿਆ, ਫਲਾਣਾ ਰਹਿ ਗਿਆ, ਢਿੰਗੜਾ ਰਹਿ। ਇਹਨਾਂ ਨੂੰ ਪਹਿਲਾਂ ਯਾਦ ਕਰ ਲੈਣਾ ਚਾਹੀਦਾ ਵਾ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ। ਇਹ ਤਾਂ ਕਈਆਂ ਦੇ ਸਵੇਰੇ ਪਤਾ ਲੱਗੂ, ਕਈਆਂ ਦੇ ਲੱਤਾਂ ਵੀ ਟੁੱਟਣਗੀਆਂ ਇੱਥੇ, ਕਿਉਂਕਿ ਪਤਾ ਹੀ ਨਹੀਂ ਗਟਰ ਕਿੱਥੇ ਆ, ਟੋਇਆ ਕਿੱਥੇ ਆ, ਪਾਣੀ ਭਰਿਆ ਹੋਇਆ, ਬੰਦਾ ਬੁੜਕ ਦੇਣੇ ਥੱਲੇ ਡਿੱਗਦਾ।
ਤਿੰਨ ਵਾਰੀ ਮੋਟਰਸਾਈਕਲ ਬੰਦ ਹੋ ਗਿਆ, 1 ਘੰਟਾ ਹੋ ਗਿਆ ਮੈਨੂੰ ਇੱਥੇ ਖੜੇ ਹੋਏ।
ਕਿੰਨਾ ਕੁ ਗੁੱਸਾ ਆ ਰਿਹਾ?
ਬਹੁਤ ਜ਼ਿਆਦਾ ਗੁੱਸਾ ਆ ਰਿਹਾ, ਕੰਮ ਨੂੰ ਲੇਟ ਹੋ ਗਿਆ, ਟਾਈਮ ਹੋ ਗਿਆ, 1:30 ਵੱਜ ਗਿਆ ਦੇਖੋ।
ये है जी Ludhiana महानगर के हाल देखो।
Ludhiana ਸਮਾਰਟ ਸਿਟੀ ਵੀ ਹੈ।
स्मार्ट सिटी है और आने वाले टाइम में ये देखो, मतलब 3 बार गड्ढे में गिर चुका हूँ मैं पीछे इनको लेके।
ਬੰਦੇ ਗਿਰੇ ਇੱਥੋਂ ਦੀ। ਪਰਸੋਂ ਇੱਥੇ ਖੱਡਾ ਸੀਗਾ, ਬੰਦਾ ਤੇ ਉਹ ਆਟੋ ਉਲਟ ਗਿਆ, ਦੂਜਾ ਆਈ ਰਿਕਸ਼ਾ, ਤੇ ਉਹ ਸਾਰਾ ਫੈਮਿਲੀ ਸਮੇਤ ਗਿਰ ਗਏ ਵਿੱਚ।
ਹਾਲਾਤ ਬਹੁਤ ਮਾੜੇ ਆ ਜੀ, ਇਹਦਾ ਬੁੱਢਾ ਨਾਲਾ ਬਣਿਆ ਹੋਇਆ ਪੂਰਾ ਜੀ। ਇਹ ਇਹਦਾ ਬੁੱਢਾ ਸੜਕ ਨਹੀਂ ਜੀ, ਇਹਦਾ ਬੁੱਢਾ ਦਰਿਆ ਬਣਾਤਾ ਜੀ।
ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈਗਾ, ਚਾਹੇ ਜਿਹੜੀ ਮਰਜ਼ੀ ਗਵਰਨਮੈਂਟ ਹੈਗੀ, ਚਾਹੇ ਸੈਂਟਰ ਗਵਰਨਮੈਂਟ, ਚਾਹੇ ਸਟੇਟ ਗਵਰਨਮੈਂਟ, ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਇਹ ਬੁਰਾ ਹਾਲ ਹੋਇਆ ਪਿਆ।
ਜਮਾਲਪੁਰ ਚੌਂਕ ਹੋ ਗਿਆ, ਵਰਧਮਾਨ ਹੋ ਗਿਆ, ਬੱਤ ਸੈਕਟਰ, ਸਮਰਾਲਾ ਚੌਂਕ, ਸਾਰੇ ਪਾਸੇ ਹੀ ਹਾਲ ਹੈ ਵੀਰੇ। ਸਰਕਾਰ ਕਿਤੇ ਪਾਸੋਂ ਜਾ ਸਕਦੇ, ਹਾਈਵੇ ਤੋਂ ਤਾਂ ਨਹੀਂ ਗਿਆ ਕਿ ਉੱਥੇ ਜਾਮ ਹੈ, ਅੰਦਰੋਂ ਜਾ ਰਹੇ ਇੱਥੇ ਉਨਾ ਹੀ ਜਾਮ ਹੈ।
ਕਿਸੇ ਪਾਸੋਂ
ਪਾਣੀ ਦਾ ਪਤਾ ਹੀ ਜਾ ਰਹੀ ਫੈਕਟਰੀ, ਹੁਣ ਰਾਹ 'ਚ ਬੰਦ ਹੋ ਗਿਆ, ਕੰਮ ਤੇ ਚੱਲੇ ਜੀ।
ਖਰਾਬ ਹੋ ਗਿਆ।
ਮੋਟਰਸਾਈਕਲ ਖਰਾਬ ਹੋ ਗਿਆ, ਦੱਸੋ ਕੰਮ ਤੇ ਕਿੱਦਾਂ ਜੀ ਅਸੀਂ।
ਸਰ, ਜਦੋਂ ਵੀ ਮੀਂਹ ਪੈਂਦਾ ਇਹ ਹਾਲ ਹੋ ਜਾਂਦਾ ਹੈਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਪੰਜਾਬ ਦਾ ਪੈਸਾ ਜਾ ਕਿੱਥੇ ਰਿਹਾ ਹੈਗਾ। ਬਹੁਤ ਵੱਡੀ ਗੱਲ ਹੈ ਵੀ ਆਪਾਂ ਟੈਕਸ ਦੇ ਰਹੇ, ਸਾਨੂੰ ਫੈਸਿਲਿਟੀ ਨਹੀਂ ਮਿਲ ਰਹੀ, ਲੋਕੀ ਐਸ਼ ਕਰ ਰਹੇ ਆ।
ਥੋੜਾ ਥੋੜੀ ਸਵੀਮਿੰਗ ਪੂਲ ਹੈ ਇਹਦਾ, ਪਾਣੀ ਪਾਣੀ ਭਰਿਆ ਤੇ ਸੜਕ ਕਿੱਥੇ ਹੈ? ਰੋਡ ਤੁਹਾਨੂੰ ਦਿਖ ਰਿਹਾ ਕਿਤੇ ਰੋਡ ਹੈਗਾ? ਪਾਣੀ ਪਾਣੀ ਹੈ।
ਬਰਸਾਤ ਹੁੰਦੀ ਹੈ ਉਦੋਂ ਦੁਕਾਨਾਂ ਸਾਰੀਆਂ ਬੰਦ ਹੁੰਦੀਆਂ?
ਹਾਂਜੀ ਹਾਂਜੀ, ਕਰਨੀ ਪੈਂਦੀ ਹੈ ਮਜਬੂਰੀ ਸਾਨੂੰ।
ਕੀ ਸਮਾਨ ਖਰਾਬ?
ਹਾਂਜੀ ਹਾਂਜੀ, ਅੰਦਰ ਹੁਣ ਮਾਲ ਗਿੱਲਾ ਪਿਆ, ਪਤਾ ਨਹੀਂ ਸੁੱਕਾ ਹੈ ਕੀ ਹੈਗਾ, ਪਾਣੀ ਅੰਦਰ ਵੜਿਆ ਹੈ, ਹੁਣ ਦੇਖਣਾ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਕਿ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਦੱਸਦੇ ਕਿ ਰਾਹੋਂ ਰੋਡ ਦੇ ਉੱਤੇ ਪਾਣੀ ਦੀ ਨਹੀਂ ਕੋਈ ਨਿਕਾਸੀ, ਕਿਉਂਕਿ ਰਾਹੋਂ ਰੋਡ ਦੇ ਵਿੱਚ ਜਦੋਂ ਬਰਸਾਤ ਹੁੰਦੀ ਹੈ ਤੇ ਪਾਣੀ ਦੇ ਨਾਲ ਸੜਕਾਂ ਜਿਹੜੀਆਂ ਉਹ ਡੱਬਾ ਡੱਬ ਭਰ ਜਾਂਦੀਆਂ ਨੇ। ਤਸਵੀਰ ਜਿਹੜੀ ਹੈ ਲੁਧਿਆਣਾ ਦੇ ਰਾਹੋਂ ਰੋਡ ਤੋਂ ਸਾਂਝਾ ਕਰਾ ਰਹੇ ਹਾਂ, ਜਿੱਥੇ ਦੱਸਦੇ ਕਿ ਲੁਧਿਆਣਾ ਦੇ ਵਿੱਚ ਜੇਕਰ ਰਾਹੋਂ ਰੋਡ ਦੇ ਵਿੱਚ ਆਉਂਦੇ ਹੋ ਤੇ ਤੁਸੀਂ ਹੋ ਜਾਓ ਸਾਵਧਾਨ, ਕਿਉਂਕਿ ਜੇਕਰ ਰਾਹੋਂ ਰੋਡ ਦੇ ਵਿੱਚੋਂ ਤੁਸੀਂ ਲੰਘੋਗੇ ਤੇ ਤੁਹਾਡੀਆਂ ਵੀ ਗੱਡੀਆਂ ਹੋਣਗੀਆਂ ਖਰਾਬ। ਤਸਵੀਰ ਜਿਹੜੀ ਹੈ ਲੁਧਿਆਣਾ ਦੇ ਰਾਹੋਂ ਰੋਡ ਤੋਂ ਸਾਂਝਾ ਕਰਾ ਰਹੇ ਹਾਂ, ਜਿੱਥੇ ਪੈਦਲ ਚੱਲਣਾ ਵੀ ਔਖਾ ਹੋ ਗਿਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਮਹਿਲਾ ਕਿਸ ਤਰੀਕੇ ਆ ਰਹੀ ਹੈ ਬਾਰਿਸ਼ ਦੇ ਵਿੱਚ, ਬਰਸਾਤ ਦੇ ਵਿੱਚ, ਪਾਣੀ ਦੇ ਨਾਲ ਉਹਦੇ ਦੇਖ ਸਕਦੇ ਹੋ ਕਿ ਪਾਣੀ ਕਿਸ ਤਰੀਕੇ ਘੁੱਟਨੇ ਵਾਂਗੂ ਭਰਿਆ ਹੋਇਆ। ਤੇ ਰਾਹੋਂ ਰੋਡ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਦੁਕਾਨਦਾਰੀ ਕਰਦੇ ਨੇ, ਉਹਨਾਂ ਦੀਆਂ ਦੁਕਾਨਾਂ ਅੱਜ ਬਿਲਕੁਲ ਪੂਰਨ ਤੌਰ ਤੇ ਬੰਦ ਨੇ। ਇਹ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਮਾਰਕੀਟ ਬੰਦ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਜੇਕਰ ਤੁਸੀਂ ਖੁਦ ਸੋਚਦੇ ਹੋਵੋਗੇ ਕਿ ਅਗਰ ਇਹ ਦੁਕਾਨਾਂ ਨਹੀਂ ਖੁੱਲੀਆਂ ਤੇ ਕਿਤੇ ਨਾ ਕਿਤੇ ਇਸ ਦਾ ਕਾਰਨ ਹੈ ਸਿਰਫ ਰਾਹੋਂ ਰੋਡ ਦੇ ਵਿੱਚ ਭਰਿਆ ਪਾਣੀ, ਕਿਉਂਕਿ ਦੂਜੇ ਪਾਸੇ ਦੀ ਤਸਵੀਰ ਦਿਖਾਈਏ ਤੇ ਰਾਹੋਂ ਰੋਡ ਦੇ ਦੁਕਾਨਾਂ ਦੇ ਨਾਲ ਨਾਲ ਪੈਟਰੋਲ ਪੰਪ ਵੀ ਜਿਹੜਾ ਬੰਦ ਨਜ਼ਰ ਆ ਰਿਹਾ। ਤੇ ਲੋਕ ਆ ਦੇਖ ਸਕਦੇ ਹੋ ਕਿ ਗੱਡੀਆਂ ਉਹ ਕਿਸ ਤਰੀਕੇ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਸੋ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਜੇਕਰ ਇਸ ਰੋਡ ਦੇ ਵਿੱਚ ਆਉਂਦੇ ਹੋ ਤੇ ਤੁਹਾਡੇ ਨਾਲ ਵੀ ਜਿਹੜਾ ਵੱਡਾ ਹਾਦਸਾ ਵਾਪਰ ਸਕਦਾ ਹੈ। ਪਿੱਛੇ ਗੱਡੀਆਂ ਆਉਂਦੀਆਂ ਨੇ ਕਾਫੀ ਤੇਜ਼ ਰਫ਼ਤਾਰ ਤੇ ਮੋਟਰਸਾਈਕਲ ਸਿਰਫ ਇਸ ਰੋਡ ਦੇ ਵਿੱਚ ਖਰਾਬ ਕਰਕੇ ਲੋਕ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਰੋਡ ਦੇ ਵਿੱਚ ਮੋਟਰਸਾਈਕਲ ਤੁਸੀਂ ਸਟਾਰਟ ਕਰਕੇ ਉਹਦੇ ਉੱਤੇ ਚੜ੍ਹ ਕੇ ਤੁਸੀਂ ਇਸ ਰੋਡ ਨੂੰ ਕ੍ਰੋਸ ਨਹੀਂ ਕਰ ਸਕਦੇ, ਕਿਉਂਕਿ ਜੇਕਰ ਤੁਸੀਂ ਕ੍ਰੋਸ ਕਰਨ ਦੀ ਕੋਸ਼ਿਸ਼ ਕਰੋਗੇ ਤੇ ਮੋਟਰਸਾਈਕਲਾਂ ਇਸੇ ਤਰੀਕੇ ਖਰਾਬ ਹੋਣਗੀਆਂ। ਦੇਖ ਸਕਦੇ ਹੋ ਵੀਰ ਦੀ ਜਿਹੜੀ ਮੋਟਰਸਾਈਕਲ ਹੈ ਉਹ ਕਿਸ ਤਰੀਕੇ ਇਸ ਰਾਹੋਂ ਰੋਡ ਦੇ ਪਾਣੀ ਦੇ ਵਿੱਚ ਖਰਾਬ ਹੋ ਚੁੱਕੀ ਹੈ। ਤਾਂ ਦੂਜੀ ਜਿਹੜੀ ਮੋਟਰਸਾਈਕਲ ਹੈ ਉਹਦੇ ਵੱਲੋਂ ਵੀ ਲਗਾਤਾਰ ਦੇਖ ਸਕਦੇ ਹੋ ਕਿ ਸਟਾਰਟ ਕਰਨ ਦੀ ਜਿਹੜੀ ਆ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ, ਪਰ ਹਾਲਾਤ ਜਿਹੜੇ ਨੇ ਉਹ ਬਦੋ ਬੱਤਰ ਬਣੇ ਹੋਏ ਨੇ। ਕਿਉਂਕਿ ਜੇਕਰ ਲੁਧਿਆਣਾ ਦੇ ਰਾਹੋਂ ਰੋਡ ਦੇ ਹਾਲਾਤ ਦੀ ਗੱਲ ਕਰੀਏ ਸਰ, ਬਿਲਕੁਲ ਗੱਲਬਾਤ ਕਰਾਂਗੇ। ਇੱਕ ਪਾਸੇ ਜਿਹੜੇ ਲੋਕ ਨੇ ਸਰ, ਨਹੀਂ ਲੱਗਦਾ ਬਿਲਕੁਲ ਵੀ ਪਿੱਛੇ ਲੋਕ ਨਹੀਂ ਹੈਗੇ ਨੇ, ਕਿਉਂਕਿ ਲੋਕ ਆ ਵੀ ਨਹੀਂ ਰਹੇ। ਕੀ ਹਾਲਾਤ ਕੀ ਬਣੇ ਹੋਏ ਨੇ?
ਹਾਲਾਤ ਬਹੁਤ ਮਾੜੇ ਆ ਜੀ, ਇਹਦਾ ਬੁੱਢਾ ਨਾਲਾ ਬਣਿਆ ਹੋਇਆ ਪੂਰਾ ਜੀ। ਇਹ ਇਹਦਾ ਬੁੱਢਾ ਸੜਕ ਨਹੀਂ ਜੀ, ਇਹਦਾ ਬੁੱਢਾ ਦਰਿਆ ਬਣਾਤਾ ਜੀ।
ਬਿਲਕੁਲ, ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਸੜਕ ਨਹੀਂ ਹੈਗੀ, ਇਹ ਜਿਹੜਾ ਦਰਿਆ ਬਣ ਚੁੱਕਿਆ ਰਾਹੋਂ ਰੋਡ। ਬਿਲਕੁਲ ਇਹ ਤਸਵੀਰ ਜਿਹੜੀ ਹੈ ਉਹ ਸਾਂਝਾ ਕਰਾ ਰਹੇ ਹਾਂ ਤੁਹਾਡੇ ਨਾਲ, ਜਿੱਥੇ ਦੱਸਦੇ ਕਿ ਰਾਹੋਂ ਰੋਡ ਨੂੰ ਲੋਕਾਂ ਨੇ ਕਹਿ ਦਿੱਤਾ ਹੈ ਕਿ ਇਹ ਰਾਹੋਂ ਰੋਡ ਜਿਹੜਾ ਦਰਿਆ ਬਣ ਚੁੱਕਿਆ, ਕਿਉਂਕਿ ਜੇਕਰ ਬਰਸਾਤ ਹੋਣੀ ਸ਼ੁਰੂ ਹੁੰਦੀ ਹੈ ਤੇ ਬਰਸਾਤ ਦੇ ਮੌਸਮਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਅਧਿਕਾਰੀਆਂ ਵੱਲੋਂ ਤਿਆਰੀਆਂ ਪਹਿਲਾਂ ਕੀਤੀਆਂ ਜਾਂਦੀਆਂ ਨੇ ਕਿ ਜੇਕਰ ਪਾਣੀ ਜਿਹੜਾ ਰੋਡਾਂ ਤੇ ਨਾ ਖੜੇ ਤੇ ਲੋਕ ਆਰਾਮ ਨਾਲ ਆਪਣੇ ਘਰਾਂ ਨੂੰ, ਕੰਮਾਂ ਕਾਰਾਂ ਨੂੰ ਜਾ ਸਕਣ, ਪਰ ਰਾਹੋਂ ਰੋਡ ਦੇ ਉੱਤੇ ਬਿਲਕੁਲ ਨਹੀਂ ਦਿੱਤਾ ਜਾਂਦਾ ਧਿਆਨ, ਕਿਉਂਕਿ ਜੇਕਰ ਧਿਆਨ ਦਿੱਤਾ ਜਾਂਦਾ ਤੇ ਇਸ ਰੋਡ ਦੇ ਵਿੱਚ ਇਸ ਹਾਲਾਤ ਜਿਹੜੇ ਨਹੀਂ ਬਣਦੇ, ਇਹ ਜਿਹੜੇ ਖਸਤਾ ਹਾਲਾਤ ਬਣੇ ਹੋਏ ਨੇ ਇਹ ਹਾਲਾਤ ਨਹੀਂ ਬਣਦੇ, ਕਿਉਂਕਿ ਬਿਲਕੁਲ ਇਹ ਪਾਣੀ ਜਿਹੜੀ ਹੈ ਬਸਤੀ ਜੋਧੇਵਾਲ ਤੋਂ ਜੇਕਰ ਗੱਲ ਕਰੀਏ ਤੇ ਬਸਤੀ ਜੋਧੇਵਾਲ ਤੋਂ ਲੈ ਕੇ ਪਿੱਛੇ ਕਾਫੀ ਲੰਬੇ ਰੂਟ ਤੱਕ ਜਿਹੜਾ ਪਾਣੀ ਹੈ ਕਾਫੀ ਭਰਿਆ ਹੋਇਆ ਤੇ ਜਿਸ ਤੋਂ ਪਰੇਸ਼ਾਨ ਲੋਕ ਨੇ। ਗੱਲਬਾਤ ਕਰਾਂਗੇ ਜਿਹੜੇ ਮੋਟਰਸਾਈਕਲ ਵਹੀਕਲ ਖਰਾਬ ਹੋ ਗਏ ਲੋਕਾਂ ਦੇ, ਉਹਨਾਂ ਨਾਲ ਜਾਣਕਾਰੀ ਲਵਾਂਗੇ ਵੀ ਆਖਿਰਕਾਰ ਕਿਉਂ, ਕਾਰਨ ਕੀ ਹੈ। ਉਹਨਾਂ ਨੂੰ ਪਤਾ ਨਹੀਂ ਸੀਗਾ ਇਸ ਰੋਡ ਦੇ ਉੱਤੇ ਕਿ ਪਾਣੀ ਭਰਿਆ ਹੋਇਆ ਕਿ ਨਹੀਂ ਭਰਿਆ, ਕਿਉਂਕਿ ਲੁਧਿਆਣਾ ਸ਼ਹਿਰ ਦਾ ਮਾਨਿਆ ਜਾਣਿਆ ਵਾਲਾ ਰੋਡ ਹੈ ਰਾਹੋਂ ਰੋਡ, ਜਿੱਥੋਂ ਕਾਫੀ ਲੋਕ ਜਿਹੜੇ ਨੇ ਨਿਕਲਦੇ ਨੇ। ਤੇ ਉਸ ਤੋਂ ਬਾਅਦ ਹਾਲਾਤ ਜਿਹੜੇ, ਇਹ ਮੋਟਰਸਾਈਕਲ ਖਰਾਬ ਕਰਕੇ ਤੁਸੀਂ ਖੜ ਗਏ ਇੱਥੇ, ਕੀ ਕਾਰਨ ਹੈ?
ਉਹ ਭਾਈ ਹੈ ਹੀ ਨਹੀਂ, ਮੋਟਰਸਾਈਕਲ ਸਾਰਾ ਪਾਣੀ ਦਾ ਭਰਿਆ ਪਿਆ।
ਕਿੱਥੋਂ ਆ ਰਹੇ ਸੀਗੇ? ਪਤਾ ਨਹੀਂ ਸੀਗਾ ਪਾਣੀ ਭਰਿਆ ਹੋਇਆ?
ਉਹ ਪਾਣੀ ਦਾ ਪਤਾ ਹੀ, ਜਾ ਰਹੀ ਫੈਕਟਰੀ, ਹੁਣ ਰਾਹ 'ਚ ਬੰਦ ਹੋ ਗਿਆ। ਕੀ ਕਰਾਂ ਹੁਣ ਦੱਸੋ, ਕਿੱਦਾਂ ਕੰਮ ਤੇ ਜਾਈਏ ਅਸੀਂ?
ਕੰਮਾਂ ਤੇ ਚੱਲੇ ਸੀ?
ਕੰਮ ਤੇ ਚੱਲੇ ਜੀ।
ਹੁਣ ਖਰਾਬ ਹੋ ਗਿਆ?
ਹੁਣ ਮੋਟਰਸਾਈਕਲ ਖਰਾਬ ਹੋ ਗਿਆ, ਦੱਸੋ ਕੰਮ ਤੇ ਕਿੱਦਾਂ ਜਾਈਏ ਅਸੀਂ?
ਤੁਸੀਂ ਵੀ ਬਾਈ, ਤੁਸੀਂ ਵੀ ਕਿੱਦਾਂ ਖਰਾਬ ਹੋ ਗਿਆ ਬਾਈ?
ਅਸੀਂ ਵੀ ਕੰਮਾਂ ਕਾਰਾਂ ਤੇ ਹੀ ਚੱਲੇ ਸੀ। ਹਾਂਜੀ ਹਾਂਜੀ, ਪਾਣੀ ਪੈ ਗਿਆ।
ਕੀ ਸੈੱਟ ਕਰ ਰਹੇ ਹੋ ਤੁਸੀਂ?
ਹੁਣ ਪਲੱਗ 'ਚ ਪਾਣੀ ਪੈ ਗਿਆ।
ਦੇਖ ਸਕਦੇ ਹੋ ਕਿ ਪਲੱਗ ਸ਼ਾਰਟ ਹੋ ਚੁੱਕਿਆ, ਜਿੱਦਾਂ ਦੇਖ ਸਕਦੇ ਹੋ ਕਿ ਪਿੱਛੇ ਕਵਰ ਜਿਹੜਾ ਕੱਢ ਕੇ ਉਸ ਪਲੱਗ ਨੂੰ ਦੁਬਾਰਾ ਤੋਂ ਰੀਸਟਾਰਟ ਕੀਤਾ ਜਾ ਰਿਹਾ ਵਾ। ਪਰ ਤਸਵੀਰ ਜਿਹੜੀ ਆ ਸਾਂਝਾ ਕਰਾ ਦਿੰਦੇ ਹਾਂ, ਕਿੰਨੀ ਦੂਰ ਤੋਂ ਪਾਣੀ ਭਰਿਆ ਹੋਇਆ ਪਿੱਛੇ?
ਭਾਈ ਪਿੱਛੇ 4 ਕਿਲੋਮੀਟਰ ਤੋਂ।
4 ਕਿਲੋਮੀਟਰ ਪਾਣੀ?
ਹਾਂਜੀ ਹਾਂਜੀ ਹਾਂਜੀ।
ਇਸ ਨੂੰ ਕੀ ਕਹੋਗੇ, ਸੜਕ ਕਹੋਗੇ ਜਾਂ ਕੁਝ ਹੋਰ?
ਭਾਈ ਸਮੁੰਦਰ ਕਹਿ ਲਓ, ਸਮੁੰਦਰ ਕਹਿ ਲਓ ਤੁਸੀਂ।
ਹਾਂਜੀ ਬਿਲਕੁਲ।
ਕਿੱਦਾਂ ਪਾਣੀ ਫੁਹਾਰੇ ਮਾਰਦਾ ਪਿਆ?
ਬਿਲਕੁਲ ਵੀ, ਬਹੁਤ ਜ਼ਿਆਦਾ। ਬਿਲਕੁਲ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਨੇ। ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਆ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ ਲੁਧਿਆਣਾ ਦੇ ਰਾਹੋਂ ਰੋਡ ਤੇ। ਬਿਲਕੁਲ ਪਾਣੀ ਦੀ ਜਿਹੜੀ ਲਹਿਰ ਹੈ ਉਹ ਕਿਸ ਤਰੀਕੇ ਆਂਦੀ ਹੋਈ ਨਜ਼ਰ ਆ ਰਹੀ ਹੈ। ਸਾਹਮਣੇ ਗੱਡੀਆਂ ਆਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਜੇਕਰ ਇਸ ਗੱਡੀਆਂ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਇੱਕ ਅੱਧੀ ਗੱਡੀ ਜਿਹੜੀ ਹੈ ਜ਼ਰੂਰ ਇਸ ਥਾਂ ਤੇ ਫਸੂਗੀ, ਕਿਉਂਕਿ ਇਸ ਥਾਂ ਦੇ ਉੱਤੇ ਪਿਛਲੇ ਕਾਫੀ ਟਾਈਮ ਤੋਂ ਕਈ ਗੱਡੀਆਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਨੇ। ਪਾਣੀ ਦਾ ਜਿਹੜਾ ਲਹਿਰ ਆ, ਦੇਖ ਸਕਦੇ ਹੋ ਕਿ ਕਿਸ ਤਰੀਕੇ ਲਹਿਰਾਉਂਦੇ ਹੋਇਆ ਪਾਣੀ ਜਿਹੜਾ ਆ ਰਿਹਾ ਵਾ। ਆ ਦੇਖ ਸਕਦੇ ਹੋ ਕਿ ਪਾਣੀ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰੀਕੇ ਬੱਤੋਂ ਬੱਤਰ ਬਣੇ ਹੋਏ ਨੇ। ਸੋ ਇਸ ਟਾਈਮ ਦੁਪਹਿਰ ਦਾ ਸਮਾਂ ਵਾ, ਦੁਪਹਿਰ ਦੇ ਸਮੇਂ ਦੇ ਵਿੱਚ ਜਿਹੜੇ ਸਕੂਲੀ ਬੱਚੇ ਨੇ ਉਹਨਾਂ ਦੀ ਵੀ ਛੁੱਟੀ ਹੁੰਦੀ ਹੈ ਤੇ ਜਿਹੜੇ ਲੋਕ ਸਵੇਰ ਤੋਂ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਵੀ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਣਾ ਵਾ ਤੇ ਉਹ ਕੰਮਾਂ ਕਾਰਾਂ ਨੂੰ ਠੱਪ ਕਰਕੇ ਇਸ ਥਾਂ ਤੇ ਬੈਠੇ ਨੇ ਤੇ ਉਹ ਕਿਤੇ ਨਾ ਕਿਤੇ ਪਾਣੀ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਮਾੜੇ ਬਣੇ ਹੋਏ ਨੇ। ਗੱਲਬਾਤ ਕਰ ਲੈਂਦੇ ਆ ਜਿਹੜੇ ਹੋਰ ਲੋਕ ਨੇ, ਸੋ ਜਾਣਕਾਰੀ ਲਵਾਂਗੇ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਸਰ, ਕੀ ਲੱਗਦਾ ਪਿੱਛੇ?
ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈਗਾ, ਚਾਹੇ ਜਿਹੜੀ ਮਰਜ਼ੀ ਗਵਰਨਮੈਂਟ ਹੈਗੀ, ਚਾਹੇ ਸੈਂਟਰ ਗਵਰਨਮੈਂਟ ਚਾਹੇ ਸਟੇਟ ਗਵਰਨਮੈਂਟ, ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਇਹ ਬੁਰਾ ਹਾਲ ਹੋਇਆ ਪਿਆ ਸਾਡੇ।
ਕੀ ਲੱਗਦਾ ਕਿ ਇਸ ਰੋਡ ਦੇ ਉੱਤੇ ਜੇਕਰ ਬਰਸਾਤ ਦੇ ਵਿੱਚ ਪਾਣੀ ਜੰਮਦਾ ਹੈ ਤੇ ਇਸ ਨੂੰ ਜਿਹੜਾ ਬੰਦ ਕਰਨਾ ਚਾਹੀਦਾ, ਜਾਲੀਆਂ ਸਾਫ਼ ਕਰਨੀਆਂ?
ਸਰ, ਬਿਲਕੁਲ ਚਾਹੀਦਾ। ਪਤਾ ਨਹੀਂ ਕਿੱਥੇ ਪੈਸਾ ਲੈ ਕੇ ਜਾ ਕੇ ਖਰਚ ਕਰਦੇ ਪਏ, ਇੰਨਾ ਇੰਨਾ ਟੈਕਸ ਲੈਂਦੇ, ਪਤਾ ਨਹੀਂ ਕਿੱਥੇ ਲੈ ਕੇ ਰੋਡ ਤਾਂ ਕੋਈ ਧਿਆਨ ਨਹੀਂ ਦੇ ਰਹੇ ਆ। ਸਾਰੀ ਦੁਨੀਆ ਪਰੇਸ਼ਾਨ ਹੋ ਰੱਖੀਆਂ, ਗੱਡੀਆਂ ਫਸੀਆਂ ਪਈਆਂ, ਸਾਰੇ ਪਰੇਸ਼ਾਨ, ਜਨਤਾ ਪਰੇਸ਼ਾਨ ਹੈਗੀ ਆ ਸਾਰੀ।
ਪਿਛਲੇ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇਹ ਹਾਲਾਤ?
ਸਰ, ਜਦੋਂ ਵੀ ਮੀਂਹ ਪੈਂਦਾ ਇਹ ਹਾਲ ਹੋ ਜਾਂਦਾ ਹੈਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਪੰਜਾਬ ਦਾ ਪੈਸਾ ਜਾ ਕਿੱਥੇ ਰਿਹਾ ਹੈਗਾ। ਬਹੁਤ ਵੱਡੀ ਗੱਲ ਹੈ ਵੀ ਆਪਾਂ ਟੈਕਸ ਦੇ ਰਹੇ ਹਾਂ, ਸਾਨੂੰ ਫੈਸਿਲਿਟੀ ਨਹੀਂ ਮਿਲ ਰਹੀ, ਲੋਕੀ ਐਸ਼ ਕਰ ਰਹੇ ਆ, ਸਮਝ ਨਹੀਂ ਆ ਰਹੀ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਰਾਹਗੀਰ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜਾ ਉਹਨਾਂ ਦਾ ਗੁੱਸਾ ਫੁੱਟਦਾ ਨਜ਼ਰ ਆ ਰਿਹਾ। ਉਹ ਦੇਖ ਸਕਦੇ ਹੋ ਕਿ ਗੱਡੀ ਦੇ ਜਿਹੜੇ ਦੇਖ ਸਕਦੇ ਹੋ ਕਿ ਜਿਹੜੇ ਗੱਡੀ ਦੇ ਵਿੱਚ ਅੱਗੇ ਜਾਂ ਪਿੱਛੇ ਦੀ ਗੱਲ ਕਰੀਏ ਤੇ ਗੱਡੀ ਦੇ ਉੱਤੇ ਜਿਹੜੇ ਲੱਗੇ ਹੋਏ ਨੇ ਪਾਣੀ ਰੋਕਣ ਵਾਸਤੇ ਉਹ ਚੀਜ਼ਾਂ ਤੇ ਗੱਡੀਆਂ ਦੇ ਵਿੱਚ ਜਿਹੜੇ ਸਮਾਨ ਲੱਗਿਆ ਹੋਇਆ ਉਹ ਵੀ ਇਸ ਪਾਣੀ ਦੇ ਵਿੱਚ ਖੁੱਲਦਾ ਨਜ਼ਰ ਆ ਰਿਹਾ। ਲੋਕੀ ਗੱਡੀ ਸਟਾਰਟ ਕਰਨ ਦੀ ਜਿਹੜੀ ਆਪਣੀ ਕੋਸ਼ਿਸ਼ ਲਗਾਤਾਰ ਕਰ ਰਹੇ ਨੇ। ਪਾਣੀ ਦੇ ਵਿੱਚ ਦੇਖ ਸਕਦੇ ਹੋ ਕਿ ਗੱਡੀਆਂ ਕਿਸ ਤਰੀਕੇ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਕੀ ਬਣ ਜਾਂਦੇ ਨੇ। ਉਹ ਸਾਹਮਣੇ ਜਿਹੜਾ ਆਟੋ ਹੈ, ਦੇਖ ਸਕਦੇ ਹੋ ਕਿ ਕਿਸ ਤਰੀਕੇ ਵਿੱਚ ਪਾਣੀ ਦੇ ਵਿੱਚ ਜਿਹੜਾ ਖਰਾਬ ਹੋ ਚੁੱਕਿਆ। ਹਾਲਾਂਕਿ ਰਾਹੋਂ ਰੋਡ ਦੇ ਵਿੱਚ ਦੀ ਜੇਕਰ ਗੱਲ ਕਰੀਏ, ਹਾਲਾਤ ਨੇ ਦੇਖ ਸਕਦੇ ਹੋ ਕਿ ਕੀ ਬਣੇ ਹੋਏ ਨੇ। ਵਿੱਚ ਇੱਕ ਆਟੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਫਸਿਆ ਹੋਇਆ। ਜਿਹੜੇ ਲੇਬਰ ਲੋਕ ਨੇ, ਜਿਹੜੇ ਇਸ ਰੋਡ ਤੋਂ ਕਈ ਲੇਬਰ ਜਿਹੜੀ ਆ ਉਹ ਕਮਾਈ ਕਰਦੀ ਹੈ, ਈ ਰਿਕਸ਼ਾ ਹੋ ਗਿਆ, ਆਟੋ ਚਾਲਕ ਹੋ ਗਏ, ਜਿਹੜੇ ਰੋਜ਼ ਕਮਾਉਂਦੇ ਨੇ ਤੇ ਰੋਜ਼ ਖਾਣ ਵਾਲੇ ਨੇ। ਜੇਕਰ ਇਹ ਹਾਲਾਤ ਬਣੇ ਰਹੇ ਤੇ ਇਸ ਰੋਡ ਦੇ ਵਿੱਚ ਜਿਹੜੇ ਕਮਾਈ ਕਰਦੇ ਨੇ, ਰੋਜ਼ ਮਜ਼ਦੂਰੀ ਕਰਕੇ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਉਹ ਕਿਸ ਤਰੀਕੇ ਉਹਨਾਂ ਦਾ ਜਿਹੜਾ ਘਰ ਚੱਲੂਗਾ, ਇਹ ਵੱਡਾ ਸਵਾਲ ਖੜਾ ਹੁੰਦਾ। ਜੇਕਰ ਬਰਸਾਤ ਜਦੋਂ ਆਉਂਦੀ ਹੈ ਤੇ ਬਰਸਾਤ ਤੋਂ ਪਹਿਲਾਂ ਇਸ ਸੜਕਾਂ ਦੇ ਵਿੱਚ ਜਿਹੜੀ ਜਾਲੀ ਹੈ ਜਾਂ ਸੀਵਰੇਜ ਦੀ ਜਿਹੜੀ ਜਾਲੀਆਂ ਨੇ ਉਸ ਨੂੰ ਨਹੀਂ ਸਾਫ਼ ਕੀਤੀਆਂ ਜਾਂਦੀਆਂ ਜਾਂ ਫਿਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ। ਸਭ ਤੋਂ ਵੱਡਾ ਸਵਾਲ ਹੈ ਨਗਰ ਨਿਗਮ, ਸਫਾਈ ਕਰਮਚਾਰੀਆਂ, ਸੀਵਰੇਜ ਮੈਨ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਖੜਾ ਹੁੰਦਾ ਕਿ ਇਸ ਰੋਡ ਨੂੰ ਬਿਲਕੁਲ ਨਜ਼ਰਅੰਦਾਜ਼ ਕੀਤਾ ਹੋਇਆ ਤੇ ਜਿਸ ਤੋਂ ਬਾਅਦ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਬਿਲਕੁਲ ਲੋਕਾਂ ਦੇ ਜਿਹੜੇ ਹਾਲਾਤ ਨੇ ਉਹ ਬੱਤੋਂ ਬੱਤਰ ਨਜ਼ਰ ਆ ਰਹੇ ਨੇ। ਲੋਕਾਂ ਦੀਆਂ ਗੱਡੀਆਂ ਜਿਹੜੀਆਂ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ ਇਸ ਪਾਣੀ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦਾ ਜਿਹੜਾ ਇਹ ਪਾਣੀ ਭਰਿਆ ਹੋਇਆ ਹੈ, ਇਸ ਪਾਣੀ ਦੇ ਵਿੱਚ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਵੀ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਖਸਤਾ ਹੁੰਦੀ ਨਜ਼ਰ ਆ ਰਹੀ ਹੈ। ਬਾਈ, ਕਾਫੀ ਦੇਰ ਦਾ ਲੱਗਾ ਹੋਇਆ, ਇਹ ਸਕੂਟੀ ਖਰਾਬ ਹੋ ਗਈ ਹੈ?
ਵੀਰੇ, ਬੰਦ ਹੋ ਗਈ ਹੈ ਕਾਫੀ ਦੇਰ ਦੀ, ਸਟਾਰਟ ਹੀ ਨਹੀਂ ਹੋ ਰਹੀ। ਕੰਮ ਤੇ ਜਾ ਰਿਹਾ ਸੀਗਾ, ਸਵੇਰੇ ਲੇਟ ਹੋ ਗਿਆ। ਮੈਂ ਚੱਲ 12 ਜਾਂਦੇ ਆ, ਹੁਣ 12 ਜਾਣਾ ਨੂਰਾ ਰੋਡ ਤੇ ਮੈਂ, ਹੁਣ ਬੰਦ ਹੋ ਗਈ, ਸਟਾਰਟ ਹੀ ਨਹੀਂ ਹੋ ਰਹੀ ਮੁੜ ਕੇ।
ਹੋਰ ਸੜਕਾਂ ਤੇ ਵੀ ਪਾਣੀ ਭਰਿਆ ਹੋਇਆ ਇੱਥੇ?
ਜਮਾਲਪੁਰ ਚੌਂਕ ਹੋ ਗਿਆ, ਵਰਧਮਾਨ ਹੋ ਗਿਆ, ਬੱਤੀ ਸੈਕਟਰ, ਸਮਰਾਲਾ ਚੌਂਕ, ਸਾਰੇ ਪਾਸੇ ਇਹੀ ਹਾਲ ਹੈ ਵੀਰੇ। ਸਰਕਾਰ ਕਿਤੇ ਪਾਸੋਂ ਜਾ ਸਕਦੇ।
ਕਿਸੇ ਪਾਸੋਂ ਜਾ ਨਹੀਂ ਸਕਦੇ।
ਹਾਈਵੇ ਤੋਂ ਤਾਂ ਨਹੀਂ ਗਿਆ ਕਿ ਉੱਥੇ ਜਾਮ ਹੈ, ਅੰਦਰੋਂ ਜਾ ਰਹੇ ਇੱਥੇ ਉਨਾ ਹੀ ਜਾਮ ਹੈ। ਬਹੁਤ ਬੁਰਾ ਹਾਲ ਹੈ ਵੀਰੇ।
ਲੱਗਦਾ ਨਹੀਂ ਕਿ ਜਦੋਂ ਬਰਸਾਤ ਸ਼ੁਰੂ ਹੋ ਜਾਵੇ ਤੇ ਫਿਰ ਘਰੇ ਛੁੱਟੀ ਕਰਕੇ ਬਹਿ ਜਾਈਏ?
ਇਹੀ ਕਰਨਾ ਪੈਣਾ, ਹੁਣ ਕੀ ਕਰ ਸਕਦੇ ਆ? ਸਰਕਾਰ ਦੇਖਦੀ ਨਹੀਂ, ਉਹਨੂੰ ਪਤਾ ਹੈ ਕਿ ਰੋਡ ਦਾ ਇੰਨਾ ਮਾੜਾ ਹਾਲ ਹੈ, ਫਿਰ ਵੀ ਕੁਝ ਨਹੀਂ ਕਰਦੀ ਸਰਕਾਰ। ਹੁਣ ਕੀ ਕਰੀਏ ਵੀਰੇ?
ਅੱਛਾ, ਇਹਨੂੰ ਹੁਣ ਇਸ ਟਾਈਮ ਤੁਸੀਂ ਸੜਕ ਮੰਨਦੇ ਹੋ ਜਾਂ ਕੀ ਮੰਨਦੇ ਹੋ?
ਥੋੜਾ ਥੋੜੀ ਸਵੀਮਿੰਗ ਪੂਲ ਹੈ ਇਹਦਾ, ਪਾਣੀ ਪਾਣੀ ਭਰਿਆ ਇੱਥੇ, ਸੜਕ ਕਿੱਥੇ ਹੈ? ਰੋਡ ਤੁਹਾਨੂੰ ਦਿਖ ਰਿਹਾ ਕਿਤੇ ਰੋਡ ਹੈਗਾ? ਪਾਣੀ ਪਾਣੀ ਹੈ।
ਪਾਣੀ ਦਾ ਉਬਾਲ ਇੰਨਾ ਜ਼ਿਆਦਾ ਆ ਰਿਹਾ ਕਿ ਸਿਰ ਤੱਕ ਪਾਣੀ ਆ ਜਾ ਰਿਹਾ।
ਸਰ, ਗੱਡੀਆਂ ਛਿੱਟੇ ਸਰ ਤੋਂ ਉੱਪਰ ਵੀ ਜਾ ਰਹੇ, ਵੱਡੀ ਗੱਡੀਆਂ ਆ ਰਹੀਆਂ। ਹੁਣ ਕੀ ਦੱਸੀਏ ਤੁਹਾਨੂੰ ਵੀਰੇ, ਬਹੁਤ ਬੁਰਾ ਹਾਲ ਹੈ ਇੱਥੇ ਪਾਣੀ ਦਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਉਹ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ। ਤੁਹਾਨੂੰ ਦੱਸਿਆ ਸੀਗਾ ਥੋੜੀ ਦੇਰ ਪਹਿਲਾਂ ਕਿ ਇਸ ਥਾਂ ਦੇ ਉੱਤੇ ਗੱਡੀਆਂ ਜਿਹੜੀਆਂ ਉਹ ਖਰਾਬ ਹੋਣਗੀਆਂ। ਬਿਲਕੁਲ ਉਹ ਸੱਚ ਹੈ ਗੱਲ, ਕਿਉਂਕਿ ਇੱਥੇ ਮੋਟਰਸਾਈਕਲਾਂ ਜਿਹੜੀਆਂ ਉਹ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ, ਗੱਡੀਆਂ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ। ਜੇਕਰ ਤੁਸੀਂ ਰਾਹੋਂ ਰੋਡ ਦੇ ਵਿੱਚ ਆਉਂਦੇ ਹੋ ਤੇ ਆਪਣੀ ਗੱਡੀਆਂ ਨੂੰ ਖਰਾਬ ਕਰਨ ਵਾਸਤੇ ਬਿਲਕੁਲ ਤਿਆਰ ਰਹੋ, ਕਿਉਂਕਿ ਰਾਹੋਂ ਰੋਡ ਦੇ ਵਿੱਚ ਜੇਕਰ ਆਉਂਗੇ ਤੇ ਤੁਹਾਡੀਆਂ ਗੱਡੀਆਂ ਜਿਹੜੀਆਂ ਉਹ ਖਰਾਬ ਹੋ ਜਾਣਗੀਆਂ। ਦੇਖ ਸਕਦੇ ਹੋ ਕਿ ਇਹ ਜਿਹੜਾ ਬੈਟਰੀ ਵਾਲੀ ਇਲੈਕਟ੍ਰੋਨਿਕ, ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੀ ਸਕੂਟੀ ਹੈ ਇਹ ਵੀ ਬਿਲਕੁਲ ਬੰਦ ਹੋ ਚੁੱਕੀ ਹੈ, ਪੂਰਨ ਤੌਰ ਤੇ ਖਰਾਬ ਹੋ ਚੁੱਕੀ ਹੈ, ਕਿਉਂਕਿ ਇਸ ਪਾਣੀ ਦੇ ਵਿੱਚ ਹੀ ਜੇਕਰ ਇਹ ਪਾਣੀ ਦੇ ਜਿਹੜੇ ਹਾਲਾਤ ਨੇ ਉਹ ਬੱਤੋਂ ਬੱਤਰ ਬਣੇ ਹੋਏ ਨੇ। ਸੋ ਲੋਕ ਦੇਖ ਸਕਦੇ ਹੋ ਕਿ ਖੁਦ ਪਾਣੀ ਦੇ ਵਿੱਚ ਕਿਸ ਤਰੀਕੇ ਉਤਰੇ ਹੋਏ ਨੇ। ਲੋਕਾਂ ਵੱਲੋਂ ਖੁਦ ਆਵਾਜ਼ ਜਿਹੜੀ ਹੈ ਲਗਾਈ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ। ਉਹ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਾਣੀ ਦੇ ਵਿੱਚ ਉਤਰ ਕੇ ਚੱਲਦੇ ਪਏ ਨਜ਼ਰ ਆ ਰਹੇ ਨੇ। ਜੇਕਰ ਇਸ ਰੋਡ ਦੇ ਵਿੱਚ ਕੋਈ ਟੋਇਆ ਹੋਵੇ ਜਾਂ ਵੱਡਾ ਸੀਵਰੇਜ ਹੋਵੇ ਜਾਂ ਢੱਕਣ ਕੋਈ ਖੁੱਲਿਆ ਹੋਵੇ ਤੇ ਕਿਤੇ ਨਾ ਕਿਤੇ ਇੱਕ ਵੱਡਾ ਹਾਦਸਾ ਹੋ ਸਕਦਾ ਹੈ। ਆ ਗੱਡੀ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਥੋੜੀ ਦੇਰ ਪਹਿਲਾਂ ਚੱਲਦੇ ਹੋਏ ਆ ਰਹੀ ਸੀਗੀ ਤੇ ਉਸ ਤੋਂ ਬਾਅਦ ਇਹ ਖਰਾਬ ਹੋ ਜਾਂਦੀ ਹੈ। ਇਹ ਜਿਹੜਾ ਆਟੋ ਹੈ ਇਹ ਵੀ ਜਿਹੜਾ ਪਾਣੀ ਦੇ ਵਿੱਚ ਰੁਕ ਜਾਂਦਾ ਹੈ। ਇਹ ਗੱਲਬਾਤ ਕਰ ਲੈਂਦੇ ਆ, ਜਿਹੜੇ ਲੋਕ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ, ਹੋਰ ਵੀ ਜਿਹੜੇ ਲੋਕ ਨੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਬਿਲਕੁਲ ਬਾਈ, ਕੀ ਕਹਿ ਰਹੇ ਸੀਗੇ ਤੁਸੀਂ? ਕਾਫੀ ਦੂਰ ਖੜੇ ਸੀਗੇ, ਕੀ ਹਾਲਾਤ ਬਣੇ ਹੋਏ ਨੇ? ਇਸ ਇਲਾਕੇ ਦੇ ਵਿੱਚ ਰਹਿੰਦੇ ਹੋ?
ਹਾਂਜੀ, ਮੇਰੀ ਸ਼ੋਪ ਹੈ ਜੀ ਸਾਹਮਣੇ ਜੀ।
ਅੱਛਾ।
ਆਹ ਲਓ, ਹੁਣ ਖੁੱਲਣੀ ਆ ਕੇ।
ਸਰ, ਇੱਧਰ ਆਓ।
ਇਹ ਸਾਡੀ ਸ਼ੋਪ ਹੈ ਇਹ ਵਾਲੀ।
ਅੱਛਾ, ਇਹ ਸ਼ੋਪ ਬੰਦ ਕਰ ਦਿੱਤੀ?
ਆ ਬੰਦ ਨਹੀਂ ਕੀਤੀ, ਬਸ ਹੁਣ ਖੋਲਣੀ ਹੈ, ਹੁਣ ਜਾ ਕੇ ਖੋਲਣੀ ਹੈ ਸਵੇਰ ਦੀ।
ਪਰ ਪਾਣੀ ਦਾ ਕਾਫੀ ਜ਼ਿਆਦਾ ਅੰਦਰ ਵੀ ਜਾ ਰਿਹਾ ਦਾ?
ਪਾਣੀ ਅੰਦਰ ਗਿਆ ਹੋਏਗਾ, ਦੇਖਣ ਆਏ, ਉਹੀ ਦੇਖਣ ਆਏ ਵੀ ਪਾਣੀ ਅੰਦਰ ਗਿਆ ਕਿ ਨਹੀਂ ਗਿਆ। ਭਾਈ ਵੀ ਆ ਰਹੇ, ਸਾਡੇ ਮਾਲਕ ਵੀ ਆ ਰਹੇ ਨੇ।
ਮਤਲਬ ਜਦੋਂ ਬਰਸਾਤ ਹੁੰਦੀ ਹੈ ਉਦੋਂ ਦੁਕਾਨਾਂ ਸਾਰੀਆਂ ਬੰਦ ਹੁੰਦੀਆਂ?
ਹਾਂਜੀ, ਕਰਨੀ ਪੈਂਦੀ ਹੈ ਮਜਬੂਰੀ ਸਾਨੂੰ।
ਕੀ ਸਮਾਨ ਖਰਾਬ ਹੋ ਜਾਊ?
ਹਾਂਜੀ, ਅੰਦਰ ਹੁਣ ਮਾਲ ਗਿੱਲਾ ਹੋਇਆ, ਪਤਾ ਨਹੀਂ ਸੁੱਕਾ ਹੈ, ਠੰਡਾ ਕੀ ਹੈਗਾ, ਪਾਣੀ ਅੰਦਰ ਵੜਿਆ ਹੈ, ਹੁਣ ਦੇਖਣ ਆਏ ਆ।
ਅੱਛਾ, ਇਸ ਇਲਾਕੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਸੀਵਰੇਜ ਮੈਨ ਨੂੰ ਦੇਖਿਆ ਕਦੇ, ਸਫਾਈ ਕਰਮਚਾਰੀ ਨੂੰ ਦੇਖਿਆ?
ਦੁਕਾਨ ਖੋਲ੍ਹਣੀ ਹੈ। ਨਾ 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 ਨਾ, ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਨਹੀਂ ਦੇਖਿਆ, ਕਦੀ ਦੇਖਿਆ ਨਹੀਂ, ਕੋਈ ਆਇਆ ਨਹੀਂ ਅੱਜ ਤੱਕ, ਕਦੀ ਦੇਖਣ ਨਹੀਂ ਆਇਆ ਕੋਈ।
ਕਦੇ ਕੋਈ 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 ਸਾਫ ਸਫਾਈ ਨਹੀਂ ਹੈ?
ਕਦੀ ਵੀ ਨਹੀਂ, ਕੋਈ ਸਾਫ ਸਫਾਈ ਨਹੀਂ। ਥੋੜਾ ਮੀਂਹ ਆਉਂਦਾ, ਨਾਲ ਹੀ ਪਾਣੀ ਖੜ ਜਾਂਦਾ।
ਕਿੰਨੇ ਕੁ ਲੋਕਾਂ ਦੀ ਗੱਡੀਆਂ ਜਿਹੜੀਆਂ ਇਸ ਰੋਡ ਤੇ ਖਰਾਬ ਹੁੰਦੀਆਂ ਨੇ ਜਦੋਂ ਬਰਸਾਤ ਹੁੰਦੀ?
ਬੜੀਆਂ ਗੱਡੀ ਖਰਾਬ ਹੁੰਦੀ, ਬੜੀਆਂ ਗੱਡੀਆਂ। ਕਈ ਤਾਂ ਇੱਥੇ ਟਾਇਰ ਹੀ ਨਹੀਂ ਜਾਂਦੀਆਂ ਨੇ, ਸਕੂਟਰ ਕਿੰਨੇ ਗਿਰੇ ਨੇ ਇੱਥੋਂ, ਕਈ ਬੰਦੇ ਗਿਰੇ ਨੇ ਇੱਥੋਂ ਦੀ। ਪਰਸੋਂ ਇੱਥੇ ਖੱਡਾ ਸੀਗਾ ਬੰਦਾ, ਇੱਥੇ ਉਹ ਆਟੋ ਉਲਟ ਗਿਆ, ਦੂਜਾ ਆਈ ਰਿਸ਼ਕਾ, ਤੇ ਉਹ ਸਾਰਾ ਫੈਮਿਲੀ ਸਮੇਤ ਗਿਰ ਗਏ ਵਿੱਚ।
ਜੀ। ਜੇਕਰ ਇਹ ਪਾਣੀ ਜਿਹੜਾ ਖੜਾ ਹੋਇਆ ਵਾ ਤੇ ਜੇਕਰ ਕੋਈ ਸੀਵਰੇਜ ਖੁੱਲਾ ਹੋਵੇ ਜਾਂ ਕੋਈ ਵੱਡਾ ਟੋਇਆ ਹੋਵੇ ਤੇ ਉਹ ਤਾਂ ਪਤਾ ਵੀ ਨਹੀਂ ਲੱਗੂਗਾ, ਵੱਡਾ ਹਾਦਸੇ ਦਾ ਕਾਰਨ ਨਹੀਂ ਹੈਗਾ?
ਹਾਂਜੀ, ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ ਜੀ, ਬਿਲਕੁਲ।
ਕਿੱਦਾਂ ਧਿਆਨ ਦਿੱਤਾ ਜਾਊਗਾ?
ਉਹ ਬਸ ਹੋਰ ਕੀ ਧਿਆਨ ਚਾਹੀਦਾ, ਖੱਡਾ ਪਤਾ ਲੱਗਦਾ ਕਿਤੇ ਕਿਹੜੀ ਸਾਈਡ ਖੱਡਾ ਪਤਾ ਲੱਗਦਾ, ਕਿਹੜੀ ਸਾਈਡ ਖੱਡਾ, ਕਿਹੜੀ ਸਾਈਡ ਖੱਡਾ ਨਹੀਂ ਹੈਗਾ, ਪਤਾ ਲੱਗਦਾ ਹੀ ਨਹੀਂਗਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਕਹਿਣਾ ਵਾ ਕਿ ਕਿਸ ਰੋਡ ਦੇ ਵਿੱਚ ਖੱਡਾ ਵਾ, ਕਿਸ ਰੋਡ ਦੇ ਵਿੱਚ ਸੀਵਰੇਜ ਹੈ, ਉਹ ਪਤਾ ਹੀ ਹੈ ਨਹੀਂ।
ਬਹੁਤ ਬੁਰਾ ਹਾਲ ਹੈ, ਦੇਖੋ ਗੱਡੀ ਕਿੱਦਾਂ ਆ ਰਹੀ ਹੈ, ਕਿਸੇ ਨੇ ਪਤਾ।
ਕਿਸ ਰੋਡ ਦੇ ਵਿੱਚ ਸੀਵਰੇਜ ਖੁੱਲਾ ਵਾ, ਜਾਲੀਆਂ ਖੁੱਲੀਆਂ ਨੇ, ਇਹ ਕਿਸੇ ਨੂੰ ਨਹੀਂ ਪਤਾ। ਸੋ ਕਿਤੇ ਨਾ ਕਿਤੇ ਇੱਕ ਵੱਡੇ ਹਾਦਸੇ ਦਾ ਵੀ ਕਾਰਨ ਹੈ ਇਹ ਜਿਹੜਾ ਰੋਡ ਦੇ ਉੱਤੇ ਖੜਾ ਹੋਇਆ ਪਾਣੀ ਹੈ, ਬਰਸਾਤੀ ਪਾਣੀ ਹੈ ਜਿਹੜਾ ਰਾਹੋਂ ਰੋਡ ਦੇ ਵਿੱਚ ਖੜਾ ਹੋਇਆ ਤੇ ਜਿਸ ਨੂੰ ਨਿਕਾਸੀ ਵਾਸਤੇ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਹੈ ਤਿਆਰੀ ਨਹੀਂ ਕੀਤੀ ਜਾਂਦੀ ਹੈ, ਤਾਂ ਇਹ ਜਿਹੜਾ ਪਾਣੀ ਹੈ ਉਹ ਕਿਸੇ ਤਰੀਕੇ ਵੀ ਜਿਹੜਾ ਸਾਫ਼ ਨਹੀਂ ਹੋ ਸਕਦਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਲਾ ਆ ਰਿਹਾ ਵਾ। ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਪਾਣੀ ਹੈ ਇਹ ਬਿਲਕੁਲ ਹੀ ਜਿਹੜਾ ਸਾਫ਼ ਨਹੀਂ ਹੋ ਰਿਹਾ ਤੇ ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਇਸ ਪਾਣੀ ਦੇ ਵਿੱਚ।
ये है जी Ludhiana महानगर की हाल देखो।
Ludhiana ਸਮਾਰਟ ਸਿਟੀ ਵੀ ਹੈ,
स्मार्ट सिटी है और आने वाले टाइम में ये देखो, मतलब 3 बार गड्ढे में गिर चुका हूँ मैं पीछे इनको लेके करे क्या।
ਬਿਮਾਰ ਨੇ ਤੇ ਦਵਾਈ ਕਰਾਉਣ ਚੱਲੇ ਹੋ, ਜੇਕਰ ਕੋਈ ਐਂਬੂਲੈਂਸ ਆਂਦੀ ਹੋਵੇ ਪਿੱਛੇ ਤੇ ਕਿੱਦਾਂ ਹੋਊਗੀ?
हाँ हाँ भाई, भगवान भरोसे ही है,
ਕੀ ਹਾਲਾਤ ਇਦਾਂ ਦੇ ਬਣੇ ਹੋਏ
भगवान भगवान ही। देखो आप क्या हालत है।
ਆ? ਬਿਲਕੁਲ ਸਰ, ਪਿੱਛੇ ਪਾਣੀ ਇਸੇ ਤਰੀਕੇ ਭਰਿਆ ਹੋਇਆ ਹੈ, ਇਹੀ ਹਾਲਾਤ ਬਣੇ ਹੋਏ ਆ।
ਵਾਧੂ ਆ, ਵਾਧੂ ਪਾਣੀ, ਬਹੁਤ ਭੈੜੇ ਹਾਲ ਹੋਏ ਪਾਣੀ। ਹਾਲ ਤਾਂ ਫਿਰ ਵੀ ਠੀਕ ਆ, ਮੋਟਰਸਾਈਕਲ ਇਹਨਾਂ ਨਾਲ ਡੁੱਬ ਜਾਂਦਾ ਪਿੱਛੇ।
ਇੱਥੋਂ ਜ਼ਿਆਦਾ ਪਾਣੀ ਹੈ ਪਿੱਛੇ।
ਤੁਹਾਡਾ ਵੀ ਮੋਟਰਸਾਈਕਲ ਡੁੱਬਦਾ ਹੋਇਆ ਨਜ਼ਰ ਆ ਰਿਹਾ
ਡੁੱਬਦਾ, ਦੋ ਵਾਰੀ ਡੁੱਬਿਆ, ਮੈਂ ਕੱਢ ਕੇ ਲੈ ਗਿਆ ਕਿਸੇ ਤਰ੍ਹਾਂ। ਇੰਨੇ ਰੋਡ ਖਰਾਬ ਹੈ, ਠੀਕ ਹੈ, ਸਰਕਾਰ ਧਿਆਨ ਨਹੀਂ ਦਿੰਦੀ, ਇੰਨਾ ਖਰਾਬ ਪਿਆ।
ਤੇ ਪਿੱਛੇ ਦੇ ਲੋਕਾਂ ਨੂੰ ਆਉਣ ਵਾਸਤੇ ਹੋਰ ਕੋਈ ਰਸਤਾ ਨਹੀਂ ਹੈ।
ਔਰ ਨਹੀਂ ਹੈ, ਨਾਲੇ ਤੁਰਨਾ ਵੀ ਬੜਾ ਔਖਾ ਇੱਥੇ, ਇੰਨੀ ਖਰਾਬ ਹੈ ਰੋਡ।
ਮੇਨ ਇਹੀ ਰਸਤਾ
ਸਰਕਾਰ ਧਿਆਨ ਦੇ, ਠੀਕ ਹੈ, ਤੇ ਆਹ ਨਗਰ ਨਿਗਮ ਵਾਲੇ ਕੀ ਕਰਦੇ ਪਏ?
ਉਹਦਾ ਆਏ ਕਿਹੜੇ ਇਹੀ ਹਾਲ ਹੁੰਦਾ ਹੁਣ ਦਾ ਥੋੜਾ।
ਜੀ ਸਰ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਗ੍ਰੀਨ ਸਿਟੀ ਦੀ ਗੱਲ ਕੀਤੀ ਜਾਂਦੀ ਹੈ, ਸਮਾਰਟ ਸਿਟੀ ਦੀ ਗੱਲ ਕੀਤੀ ਜਾਂਦੀ ਹੈ,
ਉਹ ਕੁਛ ਨਹੀਂ ਭਰਾਵਾ, ਕੁਛ ਨਹੀਂ ਚੱਲਦਾ ਇੱਥੇ। ਇਹ ਰਾਹੋਂ ਰੋਡ ਦਾ ਪਹਿਲਾਂ ਵੀ ਬੁਰਾ ਹਾਲ ਸੀ, ਹੁਣ ਵੀ ਬੁਰਾ ਹਾਲ ਹੈ, ਤੇ ਇਹਦਾ ਬੁਰਾ ਹਾਲ ਹੀ ਰਹਿਣਾ ਵਾ, ਇਹ ਨਹੀਂ ਹੋਣਾ ਇਹਦਾ ਰੋਡ।
ਮਤਲਬ ਇਹ ਯਕੀਨ ਹੋ ਚੁੱਕਿਆ ਕਿ ਸੜਕ ਕਲੀਅਰ ਨਹੀਂ ਹੋ ਸਕਦੀ, ਪਾਣੀ ਮੁਕਤ ਨਹੀਂ ਹੋ ਸਕਦਾ।
ਨਹੀਂ ਹੋ ਨਹੀਂ ਸਕਦਾ ਜੀ ਇਹ। ਮੈਂ ਕਿਹਾ ਹੋ ਹੀ ਨਹੀਂ ਸਕਦਾ ਇਹਨਾਂ ਤੋਂ।
ਕਾਰਨ ਕੀ ਹੈਗਾ, ਕਿਉਂ?
ਇਹ ਪੈਸੇ ਖਾਣ ਵਾਲੇ ਬਹੁਤ ਆ ਯਾਰ, ਚੌਥੇ ਦਿਨ ਦਾ ਸੜਕ ਪੱਟ ਦਿੰਦੇ ਆ ਇਹ, ਤੀਜੇ ਦਿਨ ਕਹਿੰਦੇ ਨੇ ਜੀ ਇਹ ਗਟਰ ਪਾਉਣ ਵਾਲਾ ਰਹਿ ਗਿਆ, ਫਲਾਣਾ ਰਹਿ ਗਿਆ, ਢਿੰਗੜਾ ਰਹਿ ਗਿਆ। ਇਹਨਾਂ ਨੂੰ ਪਹਿਲਾਂ ਯਾਦ ਕਰ ਲੈਣਾ ਚਾਹੀਦਾ ਵਾ।
ਕੀ ਲੱਗਦਾ ਨਹੀਂ ਕਿ ਬਰਸਾਤਾਂ ਤੋਂ ਪਹਿਲਾਂ ਜੇਕਰ ਸਾਫ਼ ਕੀਤਾ ਜਾਵੇ, ਸੀਵਰੇਜ ਵਗੈਰਾ ਸਾਫ਼ ਕੀਤੇ ਜਾਂਦੇ, ਇਹ ਪਾਣੀ ਕਲੀਅਰ ਹੋ ਸਕਦਾ?
ਮੈਨੂੰ ਨਹੀਂ ਲੱਗਦਾ ਯਾਰ, ਇਹ ਹੋਣਾ ਹੀ ਨਹੀਂ ਇਹਨਾਂ ਤੋਂ, ਇਹਨਾਂ ਤੋਂ ਤਾਂ ਛੱਡ ਹੀ ਤੇ ਹੋਣਾ ਹੀ ਨਹੀਂ।
ਭਾਈ ਕਿੰਨੀ ਇੱਟਾਂ ਬਣ ਕੇ ਸੀਵਰੇਜ ਫੇਰ ਨਹੀਂ ਦਿੱਤਾ।
ਇਹਨਾਂ ਤੋਂ ਨਹੀਂ ਹੋਣਾ ਹੈਗਾ, ਇਹਨਾਂ ਤੋਂ ਛੱਡੋ ਪਰ, ਇਹਨਾਂ ਦੀ ਗੱਲ ਹੀ ਛੱਡ ਦਿਓ।
ਬਿਲਕੁਲ, ਲੋਕਾਂ ਦਾ ਜਿਹੜਾ ਰੋਸ਼ ਹੈ ਉਹ ਕਿਸ ਤਰੀਕੇ ਨਜ਼ਰ ਆ ਰਿਹਾ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕੈਮਰੇ ਅੱਗੇ ਲੋਕਾਂ ਦਾ ਜਿਹੜਾ ਰੋਸ਼ ਹੈ ਨਜ਼ਰ ਆ ਰਿਹਾ। ਉਹਨਾਂ ਦੇ ਵਿੱਚ ਇਹ ਵਿਸ਼ਵਾਸ ਜਿਹੜਾ ਬਣ ਚੁੱਕਿਆ ਉਹਨਾਂ ਦੇ ਮਨਾਂ ਦੇ ਵਿੱਚ ਕਿ ਇਸ ਰੋਡ ਦਾ ਜਿਹੜਾ ਹਾਲ ਇਸੇ ਤਰੀਕੇ ਰਹਿਣਾ, ਇਹ ਪਾਣੀ ਬਿਲਕੁਲ ਸਾਫ਼ ਨਹੀਂ ਹੋ ਸਕਦਾ ਇਸ ਰੋਡ ਦੇ ਵਿੱਚ। ਸੋ ਇਹ ਹਾਲਾਤ ਜਿਹੜੇ ਨੇ ਇਸੇ ਤਰੀਕੇ ਬਣੇ ਰਹਿਣਗੇ, ਲੋਕਾਂ ਦਾ ਖੁਦ ਕਹਿਣਾ ਹੈ। ਸੋ ਪਿੱਛੇ ਕਾਫੀ ਲੰਬੇ ਰੂਟ ਤੱਕ ਜਿਹੜਾ ਪਾਣੀ ਆ ਭਰਿਆ ਹੋਇਆ, ਪਿਛਲੇ ਕਈ ਕਿਲੋਮੀਟਰ ਤੱਕ ਜਿਹੜਾ ਪਾਣੀ ਹੈ ਉਹ ਰੋਡ ਦੇ ਉੱਤੇ ਖੜਾ ਹੋਇਆ ਤੇ ਜਿਸ ਤੋਂ ਖੱਜਲ ਖਵਾਰ ਹੋ ਰਹੇ ਨੇ ਲੋਕ, ਪਰੇਸ਼ਾਨ ਹੋ ਰਹੇ ਨੇ ਲੋਕ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਆ ਰਹੀਆਂ ਨੇ ਦਿੱਕਤਾਂ। ਰਾਹੋਂ ਰੋਡ ਦੇ ਵਿੱਚ ਨਹੀਂ ਸਾਫ਼ ਹੋ ਰਿਹਾ ਪਾਣੀ। ਸਰ, ਕੀ ਹਾਲਾਤ ਕੀ ਹੈਗੇ ਆ ਇਸ ਰੋਡ ਦੇ?
ਹਾਲਾਤ ਤੁਹਾਡੇ ਸਾਹਮਣੇ ਹੈ ਜੀ, ਬਹੁਤ ਬੁਰਾ ਹਾਲ ਹੈ। ਮੇਰੀ ਤਾਂ ਗੱਡੀ ਪਲਟਣ ਲੱਗੀ ਸੀਗੀ। ਇਹ ਤਾਂ ਨਾਕਾਮੀ ਸਾਡੀ ਗਵਰਨਮੈਂਟ ਦੀ ਹੈ, ਜਦੋਂ ਵੋਟਾਂ ਲੈਣੇ ਹੁੰਦੇ ਉਦੋਂ ਸਾਡੇ ਧੌਣ ਤੱਕ ਜਾਂਦੇ ਆ, ਹੁਣ ਕੋਈ ਹੱਲ ਨਹੀਂ ਕਰਦਾ।
ਬਿਲਕੁਲ, ਕਿਸ ਰੋਡ ਤੇ ਖੜੇ ਹੋ ਤੁਸੀਂ?
ਮੈਂ ਰਾਹੋਂ ਰੋਡ ਤੇ ਖੜਾ ਮੈਂ ਸੀੜੇ ਜਾਣਾ ਸੀ, 15 ਮਿੰਟ ਦਾ ਸਫ਼ਰ ਆ, 3 ਘੰਟੇ ਲੱਗੇ ਮੈਨੂੰ ਜਾਂਦੇ ਤੇ।
ਤੇ ਕਿੰਨੀਆਂ ਕੀ ਗੱਡੀਆਂ ਪਿੱਛੇ ਖਰਾਬ ਦੇਖੀਆਂ ਜਿਹੜੀਆਂ ਖਰਾਬ ਹੋ ਗਈਆਂ?
ਗੱਡੀਆਂ ਬਹੁਤ ਖਰਾਬ ਖੜੀਆਂ, ਐਕਟਿਵਾ ਕੀ, ਬੈਟਰੀ ਵਾਲੇ ਰਕਸ਼ੇ ਕੀ, ਕਾਰਾਂ ਕਾਫੀ ਬੰਦ ਹੋਈਆਂ ਫੜੀਆਂ ਨੇ ਉੱਤੇ, ਧੱਕੇ ਲਾ ਲਾ ਕੇ ਲੋਕ ਬਾਹਰ ਕੱਢਦੇ ਪਏ ਆ।
ਕਿੰਨੇ ਕਿਲੋਮੀਟਰ ਤੱਕ ਪਾਣੀ ਭਰਿਆ ਹੋਇਆ ਹੈ?
ਪਾਣੀ ਤਾਂ ਇੱਥੋਂ ਤੋਂ ਲੈ ਲਓ ਤੁਸੀਂ, ਉੱਥੋਂ ਤੱਕ ਹੈਗਾ ਘੱਟੋ ਘੱਟ ਸਾਰਾ ਹੀ ਬਸਤੀ ਚੌਂਕ ਤੋਂ ਲੈ ਕੇ ਮਿਹਰਬਾਨ ਚੁੰਗੀ ਤੱਕ ਪਾਣੀ ਭਰਿਆ ਹੋਇਆ।
ਹਾਲਾਤ ਇਦਾਂ ਬੱਦੋ ਬੱਤਰ ਬਣੇ ਹੋਏ ਨੇ, ਇਦਾਂ ਦੇ ਹਾਲਾਤ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ। ਇਹ ਤਾਂ ਕਈਆਂ ਦੇ ਸਵੇਰੇ ਪਤਾ ਲੱਗੂ, ਕਈਆਂ ਦੇ ਲੱਤਾਂ ਵੀ ਟੁੱਟਣਗੀਆਂ ਇੱਥੇ, ਕਿਉਂਕਿ ਪਤਾ ਹੀ ਨਹੀਂ ਗਟਰ ਕਿੱਥੇ ਆ, ਟੋਇਆ ਕਿੱਥੇ ਆ, ਪਾਣੀ ਭਰਿਆ ਹੋਇਆ, ਬੰਦਾ ਬੁੜਕ ਦੇਣੇ ਥੱਲੇ ਡਿੱਗਦਾ।
ਨਹੀਂ, ਕੀ ਲੱਗਦਾ ਨਹੀਂ ਪਾਣੀ ਕਿਸ ਤਰੀਕੇ ਉਫਾਨ ਮਾਰਦਾ ਹੈ ਸਿੱਧਾ, ਜਿਸ ਤਰੀਕੇ ਸਮੁੰਦਰ ਹੋਵੇ ਜਿਹੜਾ ਉਫਾਨ ਮਾਰਦਾ ਹੈ, ਬਾਹਰ ਆਉਂਦਾ ਪਾਣੀ, ਉਸ ਤਰੀਕੇ ਪਾਣੀ ਉਹ ਉੱਪਲ ਕੇ ਜਿਹੜਾ ਬਾਹਰ ਆਉਂਦਾ?
ਹੁਣ ਤੁਸੀਂ ਦੇਖਿਆ ਹੀ ਆ, ਜਿਹੜਾ ਬੰਦਾ ਪੈਦਲ ਜਾ ਰਿਹਾ, ਇੱਕ ਵਾਰ ਗੱਡੀ ਲੰਘਦੀ, ਅਗਲੇ ਦੇ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਨੇ। ਇਹ ਤਾਂ ਸਰਕਾਰ ਦੀਆਂ ਨਾਕਾਮੀਆਂ ਨੇ। 20 ਵਾਰੀ ਇਹ ਸੜਕ ਦਾ ਸਹੀ ਕਰਤਾ, ਸੀਵਰੇਜ ਸਿਸਟਮ ਚਾਲੂ ਨਹੀਂ ਹੋਇਆ, ਪਹਿਲਾਂ ਹੀ ਪੈਸੇ ਖਾ ਜਾਂਦੇ ਨੇ ਵਿੱਚੋਂ, ਤੇ ਕੰਮ ਕੀ ਕਰਨਾ ਇਹਨਾਂ ਨੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਕ ਹੋਰ ਮੋਟਰਸਾਈਕਲ ਆਈ ਹੈ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ? ਕਿਉਂਕਿ ਅਸੀਂ ਤਾਂ ਉੱਪਰ ਖੜੇ ਆ ਪਰ ਇਹ ਥੱਲੇ ਦੀਆਂ ਤਸਵੀਰ ਦਿਖਾਉਂਦੇ ਆ।
ਮੇਰੇ ਤਿੰਨ ਵਾਰੀ ਮੋਟਰਸਾਈਕਲ ਬੰਦ ਹੋ ਗਿਆ, 1 ਘੰਟਾ ਹੋ ਗਿਆ ਮੈਨੂੰ ਇੱਥੇ ਖੜੇ ਹੋਏ।
ਕਿੰਨਾ ਕਾ ਗੁੱਸਾ ਆ ਰਿਹਾ?
ਬਹੁਤ ਜ਼ਿਆਦਾ ਗੁੱਸਾ ਆ ਰਿਹਾ, ਕੰਮ ਨੂੰ ਲੇਟ ਹੋ ਗਿਆ, ਟਾਈਮ ਹੋ ਗਿਆ, 1:30 ਵੱਜ ਗਿਆ ਦੇਖੋ।
ਕੀ ਪਾਣੀ ਜ਼ਿਆਦਾ ਭਰਿਆ ਹੋਇਆ ਹੈ?
ਬਹੁਤ ਜ਼ਿਆਦਾ, ਬਹੁਤ ਬੁਰਾ ਹਾਲਾਤ ਆ।
ਕੀ ਹਾਲਾਤ ਬਣੇ ਹੋਏ? ਤੇ ਕਿੰਨੀ ਦੇਰ ਦੀ ਬਾਰਿਸ਼ ਤੋਂ ਬਾਅਦ ਇਹ ਹਾਲਾਤ ਬਣਦੇ ਆ?
ਇਹ ਬਾਰਿਸ਼ ਤਾਂ 4-5 ਘੰਟੇ, ਮਾਰਕੀਟ ਪੂਰੀ ਬੰਦ ਪਈ ਹੈ, 1:30 ਵੱਜ ਗਿਆ, ਆਫਿਸ ਜਾਣਾ ਸੀਗਾ ਮੈਨੂੰ।
ਮਾਰਕੀਟ ਵੀ ਬੰਦ ਪਈ ਹੋਈ ਹੈ।
ਆ ਬੁਰੇ ਹਾਲਾਤ ਆ, ਰਾਹੋਂ ਰੋਡ ਦਾ ਬਿਲਕੁਲ ਹੀ ਗੱਤ ਮਾਰਿਆ ਇਹਨਾਂ ਨੇ।
ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਬਿਲਕੁਲ ਪਿੱਛੇ ਗੱਡੀਆਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਉਹ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ। ਲੋਕ ਆਪਣਾ ਪਰਿਵਾਰ ਲੈ ਕੇ ਆਉਂਦੇ ਨੇ ਤਾਂ ਉਸ ਤੋਂ ਬਾਅਦ ਇਸ ਰੋਡ ਦੇ ਵਿੱਚ ਗੱਡੀ ਜਿਹੜੀ ਹੈ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਤੇ ਉਹਨਾਂ ਨੂੰ ਜਿਹੜਾ ਖੱਜਲ ਖਵਾਰ ਹੋਣਾ ਪੈਂਦਾ। ਬਿਲਕੁਲ ਉਹ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਜੇਕਰ ਇਸ ਰੋਡ ਦੇ ਵਿੱਚ ਕੋਈ ਪਿੱਛੋਂ ਜਿਹੜਾ ਮਿਹਰਬਾਨ ਦੀ ਗੱਲ ਕਰੀਏ ਜਾਂ ਉੱਥੇ ਪਿੱਛੇ ਲੱਗਦੇ ਕਈ ਪਿੰਡਾਂ ਦੀ ਗੱਲ ਕਰੀਏ ਤੇ ਜੇਕਰ ਐਂਬੂਲੈਂਸ ਨੂੰ ਆਉਣਾ ਹੋਵੇ ਤੇ ਇਸ ਰੋਡ ਦੇ ਵਿੱਚ ਜਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਐਂਬੂਲੈਂਸ ਵੀ ਜਿਹੜੀ ਇਸ ਰੋਡ ਦੇ ਵਿੱਚ ਨਹੀਂ ਆ ਸਕਦੀ, ਕਿਉਂਕਿ ਜੇਕਰ ਉਸ ਨੂੰ ਵੀ ਖਰਾਬ ਹੋਣ ਦਾ ਡਰ ਹੋਊਗਾ, ਕਿਉਂਕਿ ਇਸ ਰੋਡ ਦੇ ਵਿੱਚ ਜਿਸ ਤਰੀਕੇ ਪਾਣੀ ਭਰਿਆ ਹੋਇਆ, ਪਾਣੀ ਦੇ ਨਾਲ ਲੋਕ ਪਰੇਸ਼ਾਨ ਨੇ, ਦੁਕਾਨਾਂ ਬੰਦ ਨੇ, ਮਾਰਕੀਟ ਬੰਦ ਹੈ।
ਤੁਸੀਂ ਕਮੈਂਟਾਂ ਨਾਲ ਜ਼ਰੂਰ ਦੱਸਣਾ ਹੈ ਤੁਹਾਡੇ ਏਰੀਏ ਦੇ, ਤੁਹਾਡੇ ਇਲਾਕੇ ਦੇ, ਤੁਹਾਡੀ ਗਲੀਆਂ ਦੇ ਕੀ ਹਾਲਾਤ ਬਣੇ ਹੋਏ ਨੇ, ਜੋ ਕਿ ਅਸੀਂ ਉਸ ਖਬਰ ਦੇ ਮਾਧਿਅਮ ਨਾਲ ਨਸ਼ਰ ਕਰ ਸਕੀਏ ਤੇ ਦਿਖਾ ਸਕੀਏ, ਸਰਕਾਰਾਂ ਦੇ ਨਿਗਾਹ ਦੇ ਵਿੱਚ ਪਾ ਸਕੀਏ, ਕਿਉਂਕਿ ਜੇਕਰ ਪ੍ਰਸ਼ਾਸਨ ਸੁੱਤੀ ਪਈ ਹੈ, ਪ੍ਰਸ਼ਾਸਨ ਨਜ਼ਰ ਨਹੀਂ ਆ ਰਿਹਾ ਜਾਂ ਉਹ ਧਿਆਨ ਨਹੀਂ ਦੇ ਰਹੀ ਹੈ, ਵੱਡਾ ਸਵਾਲ ਖੜਾ ਹੁੰਦਾ ਹੈ। ਹੁਣ ਦੇਖਣਾ ਹੋਵੇਗਾ ਕਿ ਲੁਧਿਆਣਾ ਦਾ ਰਾਹੋਂ ਰੋਡ ਕਦੋਂ ਤੱਕ ਸਾਫ਼ ਹੁੰਦਾ ਹੈ, ਪਾਣੀ ਤੋਂ ਲੋਕ ਕਦੋਂ ਤੱਕ ਮੁਕਤ ਹੁੰਦੇ ਨੇ ਬਰਸਾਤੀ ਪਾਣੀ ਤੋਂ, ਕਿਉਂਕਿ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਤੇ ਪਾਣੀ ਇਸ ਰੋਡ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।